ਸਾਥੀ ਜਰੇ ਇਹ ਦਿੱਕੇ ਤੋਂ ਲੱਗਣਾ ਕੋਈ ਫੋਟੋ ਦੇ ਪ੍ਰਗਣ ਬਣਾਉਂਦਾ ਹੈ ਆ ਨਾ ਭਾੜੇ ਓਏ ਭਾਜੇ ਆਮ ਚਲੀ ਜਾਂਦੀ ਓਹ ਆ ਜੀ ਚਲੀ ਆਪ ਆ ਜਾ ਆ ਜਿਹੜੇ ਘਰਾਂ ਚੋਂ ਚੱਲਦੇ ਆ Kenapa nomor 4G ya ਯਾਰੋਂ ਨੰਬਰ ਹੋ ਰਿਹਾ ਹੈ ਕਿ ਆਪਰਾ ਮੱਛੀ ਜਾ ਰਹਾ ਹੋਵੇ ਤੇ ਕੋਈ ਸਰਕਾਰੀ ਅਧਿਕਾਰੀ ਆਇਆ ਜੀ ਇਥੇ ਨਹੀਂ ਕੋਈ ਆਇਆ ਪਤਾ ਇਥੇ ਪਰ ਇਹ ਕਿੰਨੇ ਸਾਲਾਂ ਬਾਅਦ ਇਦਾਂ ਹੋਇਆ ਜੀ ਪੁਲਿਸ ਵਾਲੇ ਤਾਂ ਆਉਂਦੇ ਹਰ ਕਰ ਜਿਹੜਾ ਮਾਰਦੇ ਬਿਰਦੇ ਆਵੇ ਨਹੀਂ ਜੀ ਇਹ ਕਿੰਨੇ ਸਾਲਾਂ ਬਾਅਦ ਇਦਾਂ ਪਾਣੀ ਦੇਖਿਆ ਜੀ ਸਾਲ ਬਾਅਦ ਨਹੀਂ ਨਹੀਂ ਇਹ 88 ਚ ਆਇਆ ਹੈ ਜਿਆਦਾ ਇੰਨੀ ਜਿੰਨਾ ਨਹੀਂ ਪਾਣੀ ਹਾਂ ਹਾਂ ਜੀ ਮੈਨੂੰ ਕਿੰਨਾ ਹੈ ਪਾਣੀ ਸੀ 88 88 ਪਾਣੀ ਅੱਛਾ ਜੀ ਤੇ ਆ ਜਦੋਂ ਚਾਰਕ ਸਾਲ ਹੋ ਗਏ ਉਦੋਂ ਆਇਆ ਸੀ ਬੰਦੇ ਨਾਲ ਉਦੋਂ ਵੀ ਵਾਗਿਆ ਠੀਕ ਹੈ ਜੀ ਹਾਂ ਹੁਣ ਕੋਈ ਸਰਕਾਰੀ ਐਮਐਲਏ ਕੋਈ ਨਹੀਂ ਕੋਈ ਨਹੀਂ ਆ ਜੀ ਕੋਈ ਨਹੀਂ ਇਥੇ ਉਹ ਨਹੀਂ ਆਇਆ ਬਹੁਤ سارے ਆਉਂਦੇ ਵਿਚਾਰੇ ਗੇੜਾ ਮਾਰ ਕੇ ਚਲੇ ਜਾਂਦੇ ਹੋ ਅੱਛਾ ਜੀ ਐਮਐਲਏ ਨਹੀਂ ਕੋਈ ਆ ਨਾਰਾ ਟੂਟ ਗਿਆ ਲੱਗੀਆਂ ਬਲਗੇ ਵਾਲੇ ਆਉਦੇ ਮਾਤ ਪਰ ਆਲੇ ਆਉਂਦੇ ਜਿਹੜੇ ਮਾਰ ਕੇ ਆਉਂਦੇ ਠੀਕ ਇਹ ਪਿੰਡ ਕਿਹੜੇ ਚ ਪੈਂਦਾ ਜੀ ਇਹ ਉਹ ਸਾਰੇ ਗਦਰੇ ਭੋਡੇ ਕੀ ਪੈਂਦਾ ਬੋਟੇ ਸਾਰੇ ਭੋਡਿਆਂ ਚ ਪੈਂਦੇ ਆ ਘਰ ਅੱਛਾ ਸਾਰਾ ਬੰਦਿਆ ਜੀ ਪੈਂਦਾ ਹਾਂਜੀ ਸਾਂਝਾ ਚੱਲਦੇ ਹਟ ਇਹ ਮੋਰੇ ਬੂਟੜੀਆਂ ਛੱਲਿਆ ਜੀ ਹਾਂ ਗਾੜੀ ਆ ਜਿਹੜਾ ਪਿੰਡਾ ਜੀ ਕਿੱਥੇ ਆ ਸਾਡਾ ਗਦਰਿਆਂ ਚ ਪੈਈ ਪੈਂਦੀ ਆ ਤੇ ਆ ਭੋੜਿਆਂ ਚ ਪੈਂਦੀ ਠੀਕ ਆ ਹਾਂ 11 ਬੁਰਜੀ ਤੇ ਆਪਾਂ ਖਲੋਤੇ ਆ ਠੀਕ ਹੈ ਪਾਣੀ ਬਹੁਤ ਜ਼ਿਆਦਾ ਆ ਹਾਂ ਪਾਣੀ ਹੈ ਜੇ ਅੰਦਰ ਰਾਤ ਨੂੰ ਹੋਰ ਹੋਣਾ ਫਿਰ ਪਾਣੀ ਟੁੱਟਣ ਕਰਕੇ ਘਟਿਆ ਨਾ ਪਾਣੀ ਟੁੱਟਾ ਕਿਹੜੀ ਜਗ੍ਹਾ ਤੋਂ ਭਜੀ ਇਹ ਇਹ ਤਾਂ ਹੈ ਪਾਣੀ ਕਿੱਥੋਂ ਅੰਦਰ ਰੁਕਦਾ ਟੁੱਟਾ ਨਦੀ ਭਾਈ ਵਾਲਾ ਨਹੀਂ ਸੰਗੋ ਆਉਣੀ ਇਹ ਇਧਰ ਦੂਰ ਦੱਸਦੇ ਪਹਾੜਾ ਜੋ ਉੱਥੇ ਅੱਗੇ ਮਛੂਆੜੇ ਤੋਂ ਮਛੂਆੜੇ ਤੋਂ ਖਾਂਦੇ ਮਛੂਆੜੇ ਤੋਂ ਆਹ ਮਛੂਆੜੇ ਤੋਂ ਆਂਦਾ ਪੁੱਤਾ ਤਾਂ ਇਧਰ ਕੋਈ ਚਾਂਸ ਤਾਂ ਨਹੀਂ ਹੈ ਬੜੀ ਇਧਰ ਕਰ ਪਾਏ ਮਾਰ ਆਈ ਪਾਸ਼ਾ ਦੀ ਠੀਕ ਹੈ ਜੀ ਜਾਨੀ ਤਾਂ ਕੋਈ ਮਤਲਬ ਪਾਰਟੀ ਤੇ ਨਹੀਂ ਕੋਈ ਵੀ ਆਇਆ ਆਪਣੇ ਹੱਲੇ ਇਧਰ ਕੋਈ ਨਹੀਂ ਆਇਆ ਕੋਈ ਵੀ ਆਇਆ ਠੀਕ ਹੈ ਜੀ ਬਾਕੀ ਜੱਟ ਜੀ ਸਾਰੇ ਆਉਗੇ ਪਾਰੋਂ ਦੇਖਾਂਗੇ ਵੋਟਾਂ ਦੀ ਬੋਤ ਕਾਦੀ ਹੁੰਦੀ ਬੋਟਾਂ ਜਿਹੜੇ ਪੰਜੀ ਵੇ ਦੀ ਲਾਗੇ ਲੱਗਣਾ ਫਿਰ ਵੋਟਾਂ ਪਾਉਣ ਦਾ ਵੀ ਕੀ ਫਾਇਦਾ ਕੀ ਫਾਇਦਾ ਬਿਲਕੁਲ ਜੀ ਪਾਉਣਾ ਚਾਹੀਦਾ ਔਖੇ ਟਾਈਮ ਤੋਂ ਪਾਉਣਾ ਚਾਹੀਦਾ ਚੱਲ ਅਸੀਂ ਜਿਹੜਾ ਤੁਰ ਪੈ ਲੈਣਾ ਪੁੱਛੜ ਤੇ ਸਹੀ ਆਣ ਕੇ ਪੁੱਛਣ ਤਾਂ ਸਹੀ ਹਾਂਜੀ ਵੋਟਾਂ ਵਾਸਤੇ ਤਾਂ ਸਾਰੇ ਆਉਂਦੇ ਆ ਜੀ ਤੁਹਾਨੂੰ ਤਾਂ ਮੈਂ ਨਹੀਂ ਜਿਹੜੇ ਮਾਰਦੇ ਬੰਦਪੁਰ ਦਾ ਕੰਮ ਛੱਡਦੇ ਆ ਹਾਂਜੀ ਇਹਦਾ 50 50 ਬੰਦੇ ਆਉਂਦੇ ਆ ਨੰਬਰ 50 ਠੀਕ ਹੈ ਜੀ ਪਰਲੇ ਪਰੇ ਪਾਣੀ ਚੱਲਦਾ ਹਨਾ ਉਧਰ ਆ ਜਿਆਦਾ ਤੋਂ ਉਧਰ ਆ ਥੋੜਾ ਜਿਆਦਾ ਪਾਣੀ ਚੱਲਦਾ ਉਧਰ ਆਈਂ ਦੇ ਮਹਾਰਾਜ ਗਈਏ ਉਹ ਫਰਿਆਦ ਕਰਦੇ ਮਹਾਰਾਜ ਤੂੰ ਹੀ ਆ ਬਾਬਾ ਖਵਾਜਾ ਪੀਰਾ ਹਾਂ ਕੋਈ ਗ੍ਰੇਸ ਨੂੰ ਪੀ ਐਨ ਪੀ ਨੈਸ਼ਨਲ ਅਸੀਂ ਥੁਆਏ ਹਾਂ ਮੈਂ ਸਭ ਕੁਝ ਨਾਲ ਅੱਛਾ ਮੈਂ ਨਹੀਂ ਲੱਗਦਾ ਇਹ ਤਸੀਲ ਨੂੰ ਕੋਦਰ ਉਹ ਸਾਡੇ ਮੈਸਮਪੁਰੇ ਪ੍ਰਤਾਬ ਹੁਣ ਭੇਜੇ ਨਹੀਂ ਅੱਛਾ ਕੋਈ ਲਾਲਾ ਪੁੱਛਣ ਦਾ ਪਾਣੀ ਕਿੰਨਾ ਨੂੰ ਆ ਰਿਹਾ ਮੈਂ ਪਾਣੀ ਕੋਣੀ ਦੇਖੋ ਜੀ ਬਹੁਤ ਜ਼ਿਆਦਾ ਤੇ ਚੱਲ ਰਿਹਾ ਹੈ ਆ ਦੇ ਤਨ ਪਤਾ ਸਮਾਨ ਕਿਹੜੇ ਚੁੱਕੇ ਜਾਂਦੇ ਆ ਨਾ ਜੀ ਨਾ ਨਾ ਚੁੱਕਣੇ ਦਾ ਖੇਲ ਥੋੜਾ ਨਾ ਨੇੜੇ ਕੱਢੇ ਜਾਂਦੇ ਭੱਜ ਕੇ ਦਬਾ ਨਾ ਨਾ ਬਹੁਤ ਮੁਸ਼ਕਲ ਮੇਰੇ ਕਰੇ ਬਾਈ ਇੱਕ ਦੋ ਵਾਰੀ ਰਾਤ ਨੂੰ ਵੇਖ ਜਾਂਦੇ ਬੈਟਰੀ ਨਾਲ ਬੱਚਾ ਪਾਣੀ ਵੱਧ ਜਾਂਦਾ ਹਾਂ ਪਾਣੀ ਪਤਾ ਨਹੀਂ ਜਾਂਦਾ ਜਿਆਦਾ ਆ ਜੇ ਰਾਤ ਨੂੰ ਪਾਣੀ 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 ਦਿੰਦਾ ਜਾਂਦਾ ਰਾਤ ਨੂੰ ਪਾਣੀ ਆ ਥਾ